ਮੰਮੀ, ਦੀਦੀ ਇੱਥੇ ਬੈਠੇ ਆ, ਤੁਸੀਂ ਦੀਦੀ ਲਾਗੇ ਬਹੋ ਤੇ ਮੈਂ ਬਾਥਰੂਮ ਕਰ ਆਵਾਂ।
ਠੀਕ ਆ।
ਤੁਸੀਂ ਬਹਿ ਜਾਓ ਦੀਦੀ ਲਾਗੇ, ਕਰੋ ਗੱਲਾਂ ਬਾਤਾਂ।
ਸੁੱਖ, ਆ ਜਾ ਤੂੰ ਵੀ।
ਆ ਗਈ ਦੀਦੀ ਮੈਂ।
ਚਲ ਕੋਈ ਨਹੀਂ, ਜਾਓ।
ਹੋਰ ਪੁੱਤ ਠੀਕ?
ਹਾਂਜੀ ਹਾਂਜੀ ਮਾਸੀ, ਠੀਕ ਆ, ਤੁਸੀਂ ਦੱਸੋ?
ਹਾਂ ਪੁੱਤ, ਮੈਂ ਵੀ ਠੀਕ ਆ। ਤੇ ਹੋਰ ਸੁਣਾ ਤੂੰ, ਤੇਰੀ ਮੰਮੀ ਦਾ ਕਿੱਦਾਂ?
ਮੰਮੀ ਤੇ ਮੇਰੇ ਹੈ ਨਹੀਂ ਆ।
ਅੱਛਾ।
ਹਾਂਜੀ, ਮੰਮੀ ਤੇ ਖਤਮ ਹੋ ਗਏ ਛੋਟੇ ਹੁੰਦੀ ਦੀ। ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਘੜੀ ਬਹਿ ਕੇ ਆਉਂਦੇ ਆ, ਤੁਸੀਂ ਬਾਹਰ ਡੇ ਗੱਲਾਂ ਬਾਤਾਂ ਮਾਰਨ ਭਾਬੀ ਨਾਲ, ਤੇ ਮੈਂ ਫਿਰ ਇੱਥੇ ਬਹਿ ਕੇ ਡੀਕਣ ਡੈ ਪਈ।
ਆਹ ਪੁੱਤ, ਮੈਂ ਚੱਲ ਉਧਰੋਂ ਵੇਖ ਕੇ ਆਵਾਂ ਕੀ ਕੀ ਬਣਾਉਣ ਦੇ ਬਾਹਰ।
ਹਾਂਜੀ ਹਾਂਜੀ।
ਪੁੱਤ, ਮਾਵਾਂ ਬਿਨਾਂ ਤੇ ਕੋਈ ਨਹੀਂ ਹਾਲ ਹਨਾ। ਚਲੋ ਹੁਣ ਤੇਰੇ ਡੈਡੀ ਵੱਲੋਂ ਤੇ ਮੈਂ ਸੁਣਿਆ ਸੀ, ਮੈਨੂੰ ਪੁੱਤ ਤੇਰੀ ਮੰਮੀ ਵੱਲੋਂ ਨਹੀਂ ਪਤਾ, ਤੇ ਮੈਂ ਪੁੱਤ ਤੈਨੂੰ ਪੁੱਛ ਲਿਆ ਹੈਂ।
ਹਾਂਜੀ। ਆਹੋ, ਨਹੀਂ ਇਹੀ ਹੁੰਦਾ ਵਾ ਕਿ ਕਰਮਾਂ ਦਾ ਹਿਸਾਬ ਹੋ ਜਾਂਦਾ ਵਾ।
ਹਾਂ।
ਜਿਨ੍ਹਾਂ ਨੂੰ ਮਿਲਦੇ ਆ ਉਹਨਾਂ ਨੂੰ ਕਈਆਂ ਨੂੰ ਕਦਰ ਹੀ ਨਹੀਂ ਹੁੰਦੀ, ਤੇ ਜਿਨ੍ਹਾਂ ਦੇ ਹੁੰਦੇ ਨਹੀਂ ਉਹ ਤੁਹਾਨੂੰ ਪਤਾ ਤਰਸਦੇ ਆ ਇਹ ਚੀਜ਼ਾਂ ਨੂੰ।
ਹਾਂ, ਸਹੀ ਗੱਲ ਵਾ ਪੁੱਤ, ਇਹ ਗੱਲ ਤੇ ਸਹੀ।
ਇਹ ਚੀਜ਼ਾਂ ਨੂੰ। ਮੈਂ ਤਾਂ ਛੋਟੀ ਹੁੰਦੀ 2 ਸਾਲ ਦੀ ਹੁੰਦੀ ਜਦੋਂ ਮੰਮੀ ਇਦਾਂ ਹੋ ਗਈ, ਤੇ ਹੁਣ ਡੈਡੀ ਵੀ ਇਸ ਤਰ੍ਹਾਂ ਹੋ ਗਏ, ਤੇ ਤੁਹਾਨੂੰ ਪਤਾ ਮਾਂ ਪਿਓ ਤੋਂ ਬਾਅਦ ਕੌਣ ਵੇਂਦਾ ਵਾ।
ਹਾਂ। ਅਭੀ ਦੋਵਾਂ ਦੋਵਾਂ ਦਾ ਨੀ ਪਿਆਰ ਮਿਲਿਆ ਹੋਣਾ।
ਹਾਂ।
ਚਲੋ ਮਾਂ ਦਾ ਪਿਆਰ ਤੇ ਮਾਂ ਦਾ ਹੀ ਹੁੰਦਾ, ਭਾਵੇਂ ਪਿਓ ਲੱਖ ਵਾਰੀ ਹੋਵੇ ਪੁੱਤ।
ਹਾਂਜੀ ਹਾਂਜੀ।
ਹਾਂ, ਮਾਵਾਂ ਧੀਆਂ ਦੀ ਤੇ ਗੱਲ ਹੀ ਇੱਕ ਹੁੰਦੀ ਹੈ।
ਹੁਣ ਇੱਥੇ ਤੇ ਇੱਥੇ ਵੀ ਇਹੀ ਸੋਚ ਕੇ ਆਈ ਕਿ ਚੱਲ ਕੋਈ ਗੱਲ ਨਹੀਂ, ਇੱਥੇ ਆਪਣੇ ਹੈਗੇ ਆ। ਪਰ ਤੁਹਾਨੂੰ ਦੱਸਿਆ ਹੋਣਾ ਭਾਬੀ ਨੇ ਇੱਥੇ ਕੌਣ ਆਪਣਾ ਤੇ ਕੌਣ ਬੇਗਾਨਾ ਵਾ।
ਹਮ।
ਪਰ ਇੱਕ ਗੱਲ ਵਾ, ਸੁੱਖ ਭਾਬੀ ਨੇ ਨੀ ਮੈਨੂੰ ਮਹਿਸੂਸ ਹੋਣ ਦਿੱਤਾ ਕਿ ਮੈਂ ਇਹਦੀ ਨਨਾਣ ਵਾਂ, ਉਹ ਤੇ ਭੈਣਾਂ ਨਾਲੋਂ ਵੱਧ ਕੇ ਰਹਿੰਦੇ ਮੇਰੇ ਨਾਲ।
ਨਹੀਂ ਪੁੱਤ, ਉਹ ਮੈਨੂੰ ਦੱਸਣ ਡਈ ਆਂਦੀ ਆ ਕਿ ਬਹੁਤੀ ਚੰਗੀ ਦੀਦੀ ਦਾ ਸੁਭਾਅ ਬਹੁਤਾ ਹੀ ਚੰਗਾ ਵਾ, ਵੀ ਦੀਦੀ ਮੇਰੇ ਹੱਕ 'ਚ ਬਹੁਤ ਜ਼ਿਆਦਾ ਹੀ ਕਰਦੀ ਮੇਰੇ ਨਾਲ। ਤੇ ਕੋਈ ਨੀ ਪੁੱਤ, ਵੀ ਤੂੰ ਮੈਂ ਜਿੱਦਾਂ ਦੀ ਮੇਰੀ ਸੁੱਖ ਵਾ ਨਾ, ਉਦੋਂ ਵੱਧ ਕੇ ਮੇਰੀ ਧੀ ਤੂੰ ਆ ਪੁੱਤ।
ਨਹੀਂ ਚਲੋ ਹੱਕ 'ਚ ਕੀ ਹੈ।
ਤੇ ਚਲੋ ਰਲ ਕੇ ਦੋਵੇਂ ਭੈਣਾਂ ਰਿਹਾ ਕਰੋ, ਕੋਈ ਗੱਲ ਨੀ।
ਹਾਂਜੀ ਹਾਂਜੀ, ਨਹੀਂ ਇਸ ਤਰ੍ਹਾਂ ਹੀ ਆ।
ਹਾਂ,
ਮੈਂ ਤੁਹਾਨੂੰ ਦੱਸਣ ਡਈ ਆ ਕਿ ਜਦੋਂ ਬੈਠੀ ਹੋਈਏ ਤਾਂ ਪਤਾ ਨਹੀਂ ਲੱਗਦਾ ਕਦੋਂ ਟਾਈਮ ਲੰਘ ਜਾਂਦਾ ਸਾਰਾ ਦਿਨ। ਓਦਾਂ ਬੰਦਾ ਕੱਲਾ ਸਾਰਾ ਦਿਨ ਕੰਧਾਂ ਵੱਲ ਵੇਖਣ ਵਾਲਾ ਹਿਸਾਬ ਹੋ ਜਾਂਦਾ ਵਾ।
ਗੱਲਾਂ ਬਾਤਾਂ ਕਰਦੀਆਂ। ਹਮ।
ਤੇ ਅੱਜ ਤਾਂ ਮੈਂ ਸੁੱਖ ਭਾਬੀ ਦੇ ਮੂੰਹ ਤੇ ਖੁਸ਼ੀ ਵੇਖਣ ਡਈ ਆ। ਇੱਕ ਗੱਲ ਵਾ ਮਾਸੀ ਜੀ, ਤੁਸੀਂ ਭਾਵੇਂ 10 15 ਦਿਨ ਹੀ ਆ ਜਾਇਆ ਕਰੋ, ਮੈਂ ਚਾਹੁੰਦੀ ਕਿ ਭਾਬੀ ਜਿੱਦਾਂ ਅੱਜ ਖੁਸ਼ ਵਾ ਨਾ, ਏਦਾਂ ਹੀ ਖੁਸ਼ ਰਿਹਾ ਕਰੇ।
ਪੁੱਤ ਫਿਰ ਕਿਤੇ ਮਹੀਨੇ ਖੰਡ ਹੀ ਆਇਆ ਜਾਣਾ ਵਾ, 10-15 ਦਿਨ ਕਿੱਥੇ ਫੇਰਾ ਮਾਰਿਆ ਜਾਂਦਾ।
ਹੈ ਤਾਂ ਸਹੀ, ਪਰ ਤੁਹਾਨੂੰ ਪਤਾ ਜਦੋਂ ਇਹ ਹਾਲਤ ਹੋਵੇ ਨਾ ਤੇ ਜੀ ਕਰਦਾ ਕਿ ਸਾਡੀ ਮਾਂ ਲਾਗੇ ਹੋਵੇ, ਸੌ ਤੱਤਾ ਠੰਡਾ, ਭਾਵੇਂ ਮੈਂ ਜਿੰਨਾ ਵੀ ਮਰਜ਼ੀ ਕਰ ਲੂੰਗੀ ਨਾ, ਫਿਰ ਵੀ ਤੁਹਾਡੀ ਕਮੀ ਥੋੜਾ ਪੂਰੀ ਹੋ ਜਾਣੀ ਹੈ।
ਹਮ। ਨਹੀਂ, ਸਹੀ ਗੱਲ ਆ ਪੁੱਤ। ਮੇਰੀ ਗੱਲ ਸੁਣ, ਤੂੰ ਨਾ ਮੇਰੀ ਗੱਲ ਕਰਾ ਦਿਆ ਕਰੀਂ ਆਪਣੇ ਫੋਨ ਤੇ, ਚੰਗਾ?
ਹਾਂਜੀ ਹਾਂਜੀ, ਨਹੀਂ ਉਹਨਾਂ ਉਹ ਮੈਨੂੰ ਪਤਾ ਹੀ ਇਹਨਾਂ ਦਾ ਤੇ।
ਇਹ ਮੇਰੀ ਗੱਲ ਨਹੀਂ ਕਰਾਉਂਦੀ।
ਆ ਲਿਆਓ ਭੈਣ ਜੀ, ਫਰੂਟ ਲਿਆਂਦਾ, ਮੈਂ ਠੰਡਾ ਰੱਖਦਾ, ਸੁੱਖ ਖਾ ਲੂਗੀ ਬਾਅਦ ਚ।
ਭੈਣ ਜੀ, ਮੈਂ ਫਰੂਟ ਤੇ ਲਿਆਈ ਆ, ਮੈਂ ਕਿਹਾ ਪੈਸੇ ਦੇ ਦੂੰਗੀ ਉਹਨੂੰ ਆਪਣੀ ਪਸੰਦ ਦਾ, ਮੈਂ ਕਿਹਾ ਫਰੂਟ ਜਿਹੜਾ ਉਹਨੂੰ ਚੰਗਾ ਲੱਗੂਗਾ ਤੇ ਉਹ ਲਿਆਊਗੀ, ਹਰਚਵਾਂ ਮੰਗਾ ਲੂਗੀ ਆਪੇ ਸਾਬੀ ਤੋਂ। ਤੇ ਮੈਂ ਤੇ ਲਿਆਈ ਸਬਜ਼ੀਆਂ, ਤੋਰੀਆਂ ਲੱਗੀਆਂ ਸੀ ਵੱਲ ਵਾਲੀਆਂ, ਟਮਾਟਰ ਟਮੂਟਰ ਸੀ ਤੇ ਉਹ।
ਸਬਜ਼ੀਆਂ ਤਾਂ ਇੱਥੇ ਬਥੇਰੀਆਂ ਮਿਲ ਜਾਂਦੀਆਂ, ਸਬਜ਼ੀਆਂ ਤਾਂ ਲੈ ਆਈਆਂ।
ਭੈਣ ਜੀ, ਜਿਹੜੀਆਂ ਇੱਥੇ ਮਿਲਦੀਆਂ ਉਹ ਤੇ ਕਈਆਂ ਦਿਨਾਂ ਦੀਆਂ ਲੱਥੀਆਂ ਹੁੰਦੀਆਂ, ਤੇ ਅੱਜ ਕੱਲ੍ਹ ਕਿਹੜੀਆਂ ਤੋਰੀਆਂ ਲੱਗਣ ਡੀਆਂ ਕਿਤੇ। ਜੀ ਆਇਆਂ ਤੋਰੀਆਂ ਲੱਗੀਆਂ ਸੀ ਤੇ ਉਹ ਮੈਂ ਲੈ ਆਈ, ਮੈਂ ਕਿਹਾ ਚੱਲ ਹਰੀ ਸਬਜ਼ੀ ਸਪਰੇਆਂ ਤੋਂ ਬਗੈਰ।
ਮੰਮੀ, ਫਰੂਟ ਤਾਂ ਉਹਨਾਂ ਨੂੰ ਅੱਗੇ ਵੀ ਇੱਥੋਂ ਭਾਬੀ ਨੂੰ ਮਿਲ ਹੀ ਜਾਂਦਾ ਵਾ, ਫਰੂਟ ਕਿਹੜਾ ਸਾਡੇ ਘਰ ਹੈ ਨਹੀਂ ਹੈ।
ਤੇ ਸਬਜ਼ੀ ਕਿਹੜੀ ਪੁੱਤ ਨਹੀਂ ਮਿਲਦੀ? ਸਬਜ਼ੀ ਵਾਧੂ ਮਿਲ ਹੀ ਜਾਂਦੀ ਆ।
ਕੋਈ ਐਡੇ ਚਾਅ ਨਾਲ ਚੀਜ਼ ਲਵੇ ਨਾ ਤੇ ਆਦਰ ਮਾਣ ਨਾਲ ਚੀਜ਼ ਰੱਖੀ ਦੀ ਹੋਈ ਦੀ ਹੈ, ਇਹ ਨਹੀਂ ਵੇਖੀਦਾ ਹੋਈਦਾ।
ਤੇ ਮੈਂ ਕੀ ਆਖਿਆ? ਮੈਂ ਤੇ ਓਦਾਂ ਕਿਹਾ, ਮੈਂ ਚੱਲ ਫਰੂਟ ਵਾ ਤੇ ਫਰਿੱਜ 'ਚ ਰੱਖ ਦਿੰਨੀ ਆ, ਮੈਂ ਕਿਹੜਾ ਕੁਛ ਕਿਹਾ ਉਹਨਾਂ ਨੂੰ।
ਚਲ ਜਾਓ ਫਿਰ, ਰੱਖ ਦੋ।
ਤੋਰੀਆਂ ਤੇ ਸਬਜ਼ੀ ਲਿਆ ਕੇ ਇਹਦੇ ਸਿਰ 'ਚ ਮਾਰੀ, ਜਿੱਦਾਂ ਇੱਥੋਂ ਕਿਤੇ ਮਿਲਦੀ ਨਹੀਂ ਹੁੰਦੀ। ਧੀ ਇਹਦੀ ਚਾਰ ਨਾਲ ਰੋਟੀ ਖਾਣ ਡਈ ਹੁੰਦੀ ਆ। ਥੋੜੀ ਬਹੁਤੀ ਅਕਲ ਸੋਚਦੀ, ਕੁੜਮਾਂ ਤੇ ਚੱਲੀ ਆ, ਕੋਈ ਫਲ ਫਰੂਟ ਲੈ ਕੇ ਜਾਂਦੀ। ਜੇ ਸੁਖਵਿੰਦਰ ਨੇ ਦੱਸ ਹੀ ਦਿੱਤਾ ਸੀ, ਇੰਨਾ ਸੋਚਦੀ ਮੇਰੀ ਧੀ ਕਿਹੜੇ ਹਾਲਾਤ ਵਾ, ਫਲ ਲੈ ਕੇ ਜਾਵਾਂ, ਕੋਈ ਖਾਊਗੀ। ਕਿੰਨੇ ਡਾਕਟਰ ਨੇ ਦੱਸੇ ਹੁੰਦੇ ਆ ਵੀ ਆਹ ਚੀਜ਼ ਦੀ ਕਮੀ ਆ, ਇਸ ਚੀਜ਼ ਦੀ ਕਮੀ ਆ, ਤੇ ਚੱਲ ਫਲ ਫੁਲ ਖਾਊ, ਖੂਨ ਖਾਨ ਵਧੂਗਾ। ਐ ਫਲ ਲਫਾਫਾ ਤੇ ਐ ਚੁੱਕ ਕੇ ਲਿਆਈ ਜਿੱਦਾਂ ਕੇਵੀ ਫਲ ਲਿਆਈ ਹੁੰਦੀ ਆ। ਪਤਾ ਨਹੀਂ ਕਿਉਂ ਨਹੀਂ ਅਕਲ ਆਉਂਦੀ ਇਹਨੂੰ। ਸਾਰੀ ਉਮਰ ਲੰਘ ਗਈ ਲੈ ਵੀ ਇਹ ਬੁੱਢੀ ਨੂੰ ਅਕਲ ਨਹੀਂ ਆਈ। ਦੁਪਹਿਰੇ ਆਣ ਕੇ ਸਾਨੂੰ ਵਕਤ ਨੂੰ ਫੜਿਆ, ਕਦੀ ਚਾਹ ਬਣਾ ਦਿਓ, ਕਦੀ ਰੋਟੀ ਬਣਾ ਦਿਓ। ਇੱਕ ਉਹ ਜਿਹੜੀ ਆਈ ਚਮਚੀ ਉਹਦੀ, ਉਹ ਆਹ ਬਣਾ ਕੇ ਲਿਆਇਓ ਹੁਣ, ਆਹ ਸਬਜ਼ੀ ਬਣਾ ਲਓ। ਸਬਜ਼ੀ ਬਣਾ ਕੇ ਦੇ ਇਹਦੇ ਸਿਰ 'ਚ ਮਾਰ। ਮੇਰਾ ਤੇ ਜੀ ਕਰਦਾ ਪਾਣੀ ਦਾ ਘੁੱਟ ਬਣਾ ਦਵਾਂ। ਸਬਜ਼ੀਆਂ ਬਣਾਉਣੀਆਂ ਇਹਦੇ ਲਈ।
ਵੇਖ ਲਓ ਮਾਸੀ ਜੀ, ਬਸ ਆਹੀ ਚੀਜ਼ਾਂ ਹੀ ਆ।
ਐਂ ਬੇਇੱਜ਼ਤੀ ਪੁੱਤ ਮੇਰੀ ਕਰਦੇ ਆ।
ਤੁਸੀਂ ਉਹਨਾਂ ਦਾ ਭੇਤ ਪਾਓ।
ਮਰਜ਼ੀ ਇਹਨਾਂ ਨੂੰ ਦੇਈ ਜਾਂਦੀ, ਇਹਨਾਂ ਕਦੀ ਮੇਰਾ ਨਾਂ ਨਹੀਂ ਲਿਆ। ਐਵੇਂ ਹੀ ਜੀ ਆਇਆਂ ਹੀ ਮੇਰੇ ਕੋਲ 50,000 ਰੁਪਇਆ ਲੈ ਲਿਆ।
ਆਹੋ, ਦੱਸਿਆ ਮੈਨੂੰ ਭਾਬੀ ਨੇ।
ਤੇ ਹੁਣ ਵੀ ਪੈਸੇ ਹੀ ਭਾਲਦੇ, ਜੇ ਕਿਤੇ ਤੂੰ ਨਾ ਆਈ ਹੁੰਦੀ ਨਾ ਪੁੱਤ, ਤੇ ਇਹਨਾਂ ਨੇ ਹੁਣ ਨੂੰ ਲੈ ਹੀ ਲੈਣੇ ਸੀ ਮੇਰੇ ਕੋਲ ਕਿੰਨੀ ਵਾਰੀ।
ਪਰ ਇਹ ਚੀਜ਼ ਵਾ, ਤੁਹਾਤੋਂ ਚਵਾਨੀ ਵੀ ਮੰਗਣ ਨਾ, ਤੁਸੀਂ ਸਿੱਧਾ ਨਾ ਕਰਨੀ। ਤੁਹਾਨੂੰ ਕੀ ਲੋੜ ਆ ਪੈਸੇ ਦੇਣ ਦੀ?
ਦਊਂਗੀ, ਆਪਣੀ ਧੀ ਨੂੰ ਦਊਂਗੀ ਪੁੱਤ, ਹੁਣ ਮੈਂ ਤਾਂ ਤੂੰ ਆਪ ਹੀ ਸਿਆਣੀ ਐ, ਹਾਲਤ ਦੇ ਵਿੱਚ ਕੀ ਪਤਾ ਉਹਦਾ ਅੰਬ ਖਾਣ ਨੂੰ ਜੀ ਕਰਦਾ, ਕਿਹੜੀ ਚੀਜ਼ ਖਾਣ ਨੂੰ ਜੀ ਕਰਦਾ, ਤੇ ਮੈਂ ਇੱਥੇ ਕਿਉਂ ਲਈ ਆਵਾਂ ਢੇਰ ਸਾਰਾ ਚੁੱਕ ਕੇ ਵੀ ਤੇਰੇ ਖਾਣ ਵਾਸਤੇ?
ਉਹ ਵੀ ਚਲੋ ਕੋਈ ਗੱਲ ਨਹੀਂ। ਆਹੋ, ਇਹ ਚੀਜ਼ਾਂ ਨੀ ਨਾ ਪਤਾ।
ਧੀ ਨੂੰ ਦਊਂਗੀ ਪੈਸੇ, ਜੋ ਚੀਜ਼ ਨੂੰ ਜੀ ਕਰੂ ਆਪਣਾ ਆਪੇ ਸਾਬੀ ਕੋਲ ਮੰਗਾ ਲੂਗਾ।
ਮਾਸੀ, ਸੁੱਖ ਭਾਬੀ ਦੀ ਆਦਤ ਨਾ ਜਿੱਥੇ ਲੰਮੇ ਪਈ ਨਾ ਪਈ ਰਹਿਣਾ, ਉਹ ਤੇ ਚੀਜ਼ ਖਾਂਦੀ ਨੀ, ਭਾਵੇਂ ਫਰੂਟ ਵਿੱਚ ਗਲ ਜੇ। ਉਹ ਤੇ ਮੈਂ ਕੋਈ ਚੀਜ਼ ਚੀਰ ਕੇ ਦੇਵਾਂ ਫਿਰ ਖਾ ਲੈਣੀ ਆ, ਜੇ ਨਹੀਂ ਨਾ ਉਹਨੇ ਖਾਣੀ ਤੇ ਮਾਂ ਪੁੱਤ ਹੀ ਰੱਜਣ। ਹੈ ਤਾਂ ਸਾਬੀ ਵੀਰ ਤੁਹਾਡਾ ਹੀ ਜਵਾਈ ਹੈ ਨਾ, ਪਰ ਉਹਨੂੰ ਵੀ ਸਿਰਫ ਆਪਣੇ ਢਿੱਡ ਨਾਲ ਵਾਸਤਾ ਕਿ ਮੈਂ ਖਾ ਲਾਂ।
ਸਹੀ ਗੱਲ ਵਾ, ਇਹ ਤਾਂ ਆਪ ਦਾ ਜੀ ਕਰਦਾ ਹੋਣਾ, ਤਾਂਹੀਓ ਆਂਦੀ ਮੈਂ ਠੰਡਾ ਰੱਖ ਲਾਂ ਫਰੂਟ।
ਆਹੋ।
ਠੰਡੇ ਨੂੰ ਪੈਂਦੀ।
ਆਪ ਕਿੰਨਾ ਕੁ ਠੰਡਾ ਲੈ ਕੇ ਸਾਨੂੰ ਦਿੰਦੀ ਆ। ਆਪ ਹੁਣ ਮੈਂ ਵੀ ਤੈਨੂੰ ਤੇ ਧੀ ਆ, ਜੇ ਸੋਚੋ ਤੇ ਕਿਤੇ ਮੈਨੂੰ ਤੇ ਪਾਣੀ ਦਾ ਘੁੱਟ ਨਹੀਂ ਫੜਾਉਣਾ।
ਇਹਨੇ ਨਾ ਤੈਨੂੰ ਧੀ ਬਣਾਇਆ ਪੁੱਤ, ਮੈਨੂੰ ਪਤਾ ਵਾ ਨਾ ਇਹਦਾ ਹਿਸਾਬ ਕਿਤਾਬ ਦਾ।
ਚਲੋ ਕੋਈ ਨਹੀਂ, ਇਹ ਵੀ ਬੜਾ ਪੰਗਾ ਹੁੰਦਾ ਵਾ। ਇਹ ਤੋਂ ਪਹਿਲਾਂ ਮਾਸੀ ਜੀ ਬੰਦਾ ਕਹਿੰਦਾ ਪੁੱਛ ਗਿੱਛ ਕਰ ਲਏ, ਜਦੋਂ ਬੰਦਾ ਪੁੱਛ ਗਿੱਛ ਨਾ ਕਰਦਾ, ਸਾਡੀਆਂ ਧੀਆਂ ਔਖੀਆਂ ਹੋ ਜਾਂਦੀਆਂ ਵਾ।
ਚੱਲ ਪੁੱਤ, ਸੰਜੋਗਾਂ ਦੀ ਗੱਲ ਹੁੰਦੀ ਹੈ, ਕੀ ਕਰਨਾ ਫਿਰ।
ਪਰ ਕਿੰਨਾ ਕੁ ਮਾਸੀ ਜੀ ਅਸੀਂ ਸੰਜੋਗਾਂ ਤੇ ਬੈਠੇ ਰਵਾਂਗੇ? ਜੇ ਅਸੀਂ ਏਦਾਂ ਚੁੱਪ ਕਰਕੇ ਬੈਠੇ ਰਵਾਂਗੇ ਨਾ ਤੇ ਆਪਣੀ ਕਿਸਮਤ ਸਮਝ ਕੇ, ਇਹ ਜਿਹੜੇ ਨਾ ਅੱਗੇ ਨਾਲੋਂ ਵੀ ਜ਼ਿਆਦਾ ਸਿਰ ਤੇ ਚੜ੍ਹ ਕੇ ਨੱਚਦੇ ਆ। ਥੋੜੀ ਬਹੁਤੀ ਸੈਟਿੰਗ ਹੁੰਦੀ ਰਵੇ ਨਾ ਤੇ ਫੇਰ ਹੀ ਇਹਨਾਂ ਨੂੰ ਪਤਾ ਲੱਗਦਾ। ਇਹੋ ਜਿਹੇ ਮਜਬੂਰ ਕਰ ਦਿੰਦੇ ਧੀਆਂ ਨੂੰ, ਕੋਈ ਜ਼ਹਿਰ ਖਾ ਲੈਂਦੀ, ਕੋਈ ਫਾਹ ਲੈ ਲੈਂਦੀ।
ਹਾਂ, ਇਹੋ ਮਾਰਨ ਨੂੰ ਮਜਬੂਰ ਕਰਦੇ। ਮੇਰੀ ਧੀ ਦਾ ਕਿਹੜਾ ਇਹਨਾਂ ਨੇ ਘੱਟ ਕੀਤਾ ਪੁੱਤ, ਮੈਂ ਤਾਂ ਸਭ ਕੁਝ ਭੁਲਾ ਤਾ।
ਤੁਸੀਂ ਹੁਣ ਨਾ ਕੋਈ ਵੀ ਟੈਨਸ਼ਨ ਲਓ, ਮੈਂ ਤੁਹਾਨੂੰ ਆਖਿਆ ਨਾ ਮੈਂ ਆ ਗਈ ਨਾ ਤੇ ਤੁਸੀਂ ਆਪਣੇ ਸਿਰ ਤੇ ਕੋਈ ਟੈਨਸ਼ਨ ਨਹੀਂ ਲੈਣੀ। ਮੈਂ ਤਾਂ ਸਗੋਂ ਆਪਣੇ ਫੋਨ ਤੋਂ ਨਾ ਤੁਹਾਨੂੰ ਫੋਨ ਵੀ ਲਾ ਕੇ ਦਿੰਨੀ ਸੀ, ਪਰ ਤੁਸੀਂ ਨੰਬਰ ਵੇਖ ਕੇ ਨਵਾਂ ਤੇ ਚੁੱਕਦੇ ਹੀ ਨਹੀਂ।
ਤੇ ਪੁੱਤ ਤੂੰ ਨਾ ਨੰਬਰ ਮੇਰਾ ਸੇਵ ਕਰ ਲਈ, ਕੋਈ ਫੋਨ ਹੈਗਾ ਵਾ।
ਕੋਈ ਨਹੀਂ, ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ ਤੇ ਮੈਂ ਕਰ ਦਿੰਨੀ, ਕੋਈ ਗੱਲ ਨਹੀਂ ਸੇਵ।
ਮੈਂ ਤੈਨੂੰ ਫੜਾਵਾਂ, ਉਹਦੇ ਚ ਆਪਣਾ ਨਾ।
ਹਾਂਜੀ ਹਾਂਜੀ, ਕੋਈ ਨੀ, ਮੈਂ ਕਰ ਦਿੰਦੀ ਆ ਸੇਵ। ਤੇ ਜਦੋਂ ਮਰਜ਼ੀ ਤੁਸੀਂ ਮੇਰੇ ਫੋਨ ਤੇ ਲਾਓ, ਬੰਦਾ ਵੀਡੀਓ ਕਾਲ ਲਾਵੇ, ਰੋਜ਼ ਗੱਲ ਕਰੇ। ਚੱਲ ਜੇ ਤਾਂ ਮਿਲਣ ਨਹੀਂ ਛੇਤੀ ਆਇਆ ਨਾ, ਤੁਸੀਂ ਵੀਡੀਓ ਕਾਲ ਤੇ ਕਰੋਗੇ ਨਾ, ਤੇ ਜਦੋਂ ਉਹ ਖੁਸ਼ ਹੁੰਦੀ ਆ ਨਾ, ਤੇ ਮੈਨੂੰ ਦੁੱਗਣੀ ਖੁਸ਼ੀ ਮਿਲਦੀ ਆ।
ਹਾਂ। ਨਹੀਂ ਪੁੱਤ, ਮੈਨੂੰ ਨੰਬਰ ਹੀ ਨਹੀਂ ਆ ਦਿੰਦੇ ਮੈਨੂੰ ਤੇ। ਵੇਖ ਲਾ, ਏਡੀ ਵੱਡੀ ਗੱਲ ਹੋਈ ਨਾ, ਇਹਨਾਂ ਮੈਨੂੰ ਨਹੀਂ ਦੱਸੀ, ਮੈਨੂੰ ਤੇ ਚਾਚੀ ਨੇ ਦੱਸਿਆ।
ਹਾਂਜੀ, ਅੱਛਾ।
ਇਹਨੂੰ ਪਤਾ ਨੀ ਕੀ ਗੱਲ, ਥੋੜਾ ਥੋੜਾ ਪਾਣੀ ਨਿਕਲਦਾ ਹੀ ਰਹਿੰਦਾ ਇਹਦੇ ਵਿੱਚ, ਖਰਾਬ ਹੋ ਗਈ ਜਾਪਦੀ। ਚੱਲ, ਘਰ ਦੇ ਕੰਮ ਤੇ ਸਾਰੇ ਨਿਬੜ ਗਏ ਆ, ਮੂੰਹ ਹੱਥ ਵੀ ਧੋ ਲਿਆ, ਨਹਾ ਤੇ ਮੈਂ ਮਨੇਰੇ ਲਿਆ ਸੀ। ਤੇ ਕੱਲ ਮੈਂ ਸੁੱਖ ਦੀ ਮੰਮੀ ਨੂੰ ਫੋਨ ਕੀਤਾ ਸੀ, ਉਹਨਾਂ ਨੂੰ ਮੈਂ ਖੁਸ਼ਖਬਰੀ ਦੱਸੀ ਸੀ, ਉਹ ਤੇ ਬੜੇ ਖੁਸ਼ ਹੋਏ ਤੇ ਮੈਨੂੰ ਕਹਿੰਦੇ ਸੀ ਕਿ ਮੈਂ ਆ ਜਾਣਾ ਟਾਈਮ ਨਾਲ ਹੀ, ਸਵੇਰੇ ਮੈਂ ਹੋ ਕੇ ਆਉਂਗੀ ਤੇ ਟਾਈਮ ਨਾਲ ਹੀ ਆ ਜਾਣਾ। ਤੇ ਮੈਂ ਵੇਖਾਂ ਭਲਾ ਵੀ ਆਏ ਆ ਕਿ ਨਹੀਂ ਆਏ, ਜੇ ਤੇ ਆਏ ਹੋਣਗੇ ਤੇ ਮੈਂ ਮਿਲ ਆਉਣੀ ਆ। ਮਨਾ ਤੁਰਤ ਤਾਂ ਪਈ ਆ, ਤੇ ਜੇ ਨਾ ਆਏ ਹੋਏ ਤੇ ਚੱਲ ਕੋਈ ਨੀ, ਜੇ ਨਾ ਆਏ ਹੋਣਗੇ ਤੇ ਸੁੱਖ ਨਾਲ ਘੜੀ ਲਾਗੇ ਬਹਿ ਕੇ ਤੇ ਆ ਜਾਊਂਗੀ। ਜਿੰਦਰਾ ਵਾਲਾ ਜਿੰਦਰਾ ਕਿੱਥੇ ਆਈ? ਇੱਕ ਤਾਂ ਇਹਨਾਂ ਨੂੰ ਪੱਛੀ ਲੱਗ ਜਾਏ, ਇੱਕ ਤਾਂ ਇਹਨੂੰ ਕੁੰਡੇ ਨੂੰ ਪੱਛੀ ਲੱਗ ਜਾਏ, ਇਹ ਵੀ ਨੀ ਵੱਜਦਾ ਹੈਗਾ। ਇਹ ਕਿੰਨਾ ਖੜਾਕ ਹੁੰਦਾ, ਮਸਾਂ ਹੀ ਵੱਜਦਾ ਇਹ ਵੀ। ਪਤਾ ਲੱਗ ਜਾਂਦਾ ਲਾਗੇ ਆਂਢੀ ਗੁਆਂਢੀ ਕੋਈ ਜਿੰਦਰਾ ਮਾਰਨ ਡਿਆ ਵਾ। ਵੇਖਾਂ ਸਹੀ, ਭੈਣ ਜੀ ਭਾਵੇਂ ਮੇਰੇ ਦੁਆਲੇ ਹੋ ਜਾਣ ਵੀ ਤੂੰ ਕਿਉਂ ਦੱਸਿਆ ਵਾ। ਹਾਂ, ਚੱਲ ਕੋਈ ਨੀ, ਹੁੰਦੇ ਤੇ ਹੁੰਦੇ ਰਹਿਣ, ਮੈਂ ਤਾਂ ਦੱਸਣਾ ਸੀ। ਆਵਾਜ਼ ਆਉਂਦੀ, ਲੱਗਦੇ ਭੈਣ ਜੀ ਆ ਗਏ ਜਾਪਦੇ।
ਹੈਂ ਸੁੱਖ ਪੁੱਤ, ਉਹ ਵੇਖ ਕਿੱਡੀ ਸਲਾਬ ਹੋਈ ਆ, ਇਹਨੂੰ ਅਲਮਾਰੀ ਨੂੰ ਨਾ ਸਲਾਬ ਚੜ ਜੇ ਕਿਤੇ।
ਨਹੀਂ ਮੰਮੀ, ਉਰੇ ਖਿੱਚੀ ਆ ਅਲਮਾਰੀ ਤੇ ਉਹ ਉੱਥੇ ਟੈਂਕੀ ਆ ਨਾ ਉੱਪਰ।
ਅੱਛਾ।
ਤੇ ਉਹਦੇ ਕਰਕੇ ਫਿਰ ਹੋਈ ਆ ਸਲਾਬ।
ਤੇ ਫੇਰ ਵੀ ਪੁੱਤ ਚੰਗੀ ਕਿਤੇ ਇੰਨੀ ਸਲਾਬ ਆ।
ਚਾਚੀ ਆ, ਚਾਚੀ ਸਤਿ ਸ਼੍ਰੀ ਅਕਾਲ।
ਲੈ।
ਸਤਿ ਸ੍ਰੀ ਅਕਾਲ। ਭੈਣ ਜੀ ਆ ਵੀ ਗਏ।
ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣ ਸਤਿ ਸ੍ਰੀ ਅਕਾਲ।
ਕੀ ਹਾਲ ਵਾ?
ਚਾਚੀ ਅੱਜ ਮੈਨੂੰ ਨਹੀਂ ਮਿਲੀ, ਸਿੱਧੀ ਆਪਣੀ ਕੁੜਮਣੀ ਵੱਲ ਜਾਂਦੀ ਆ।
ਤੇ ਹੋਰ ਕੁੜਮਣੀ ਨਾਲ ਪਿਆਰ ਹੀ ਇੰਨਾ ਵਾ।
ਏਦਾਂ ਹੀ ਹੈ ਨਾ। ਹੋਰ ਕੇ।
ਅੱਜ
ਪਾਣੀ ਦੇਵਾਂ ਚਾਚੀ ਜੀ?
ਨਹੀਂ ਨਹੀਂ।
ਬਹਿ ਜਾਓ।
ਹਾਂ, ਪਾਣੀ ਪੀ ਕੇ ਤੇ ਹੋਈ ਆ।
ਠੀਕ ਹੋ?
ਵਿਹਲੀ ਹੋਈ ਹਾਂ ਕੰਮ ਧੰਦਾ ਕਰਕੇ, ਮੈਂ ਧੋ ਕੇ ਤੇ ਲੱਗੀ ਹਾਂ। ਮੈਂ ਫਿਰ ਮੈਂ ਸੋਚਿਆ ਮੈਂ ਚੱਲ ਵੇਖ ਕੇ ਆਉਣੀ ਭੈਣ ਜੀ ਆਏ ਕਿ ਨਹੀਂ ਆਏ, ਕੱਲ ਆਉਣਾ ਸੀ।
ਠੀਕ ਹੈ।
ਹਾਂ, ਨਹੀਂ, ਮੈਂ ਤੇ ਆ ਗਈ ਟਾਈਮ ਨਾਲ ਹੀ।
ਅੱਛਾ ਅੱਛਾ।
ਤੇ ਮੈਂ ਪੁੱਛਣ ਡਈ ਹੁਣੇ ਜੇ ਸੁੱਖ ਨੂੰ, ਮੈਂ ਕਿਹਾ ਸੁੱਖ ਵੀ ਤੇਰੀ ਚਾਚੀ ਵੱਲ ਨਾ ਚੱਲੀਏ, ਆਈ ਨੀ ਆ ਚਾਚੀ ਤੇਰੀ ਨੇ ਤੇ ਆ ਜਾਣਾ ਚਾਹੀਦਾ, ਸਾਨੂੰ ਪਤਾ ਸੀ ਵੀ ਆਉਣਾ ਵਾ।
ਆਹੋ, ਤੇ ਮੈਂ ਵੀ ਫਿਰ ਕੰਮ ਕੁਮ ਕਰਕੇ ਤੇ ਫੇਰ ਨਿਬੇੜ ਕੇ ਤੇ ਮੈਂ ਕਿਹਾ ਚੱਲ ਹੋ ਕੇ ਆਉਂਦੀ ਆ। ਮੈਂ ਕਿਹਾ ਪਤਾ ਨਹੀਂ ਆਏ ਕਿ ਨਹੀਂ ਆਏ, ਮੈਂ ਕਿਹਾ ਚੱਲ ਜੇ ਆਏ ਹੋਣਗੇ ਤਾਂ ਵੀ ਠੀਕ ਹੈ, ਨਾ ਆਏ ਹੋਣ।
ਹਾਂ, ਤੇ ਸੁੱਖ ਮੈਨੂੰ ਆਂਦੀ ਕਿ ਮੈਂ ਤਾਂ ਕਦੀ ਮੰਮੀ ਗਈ ਨੀ ਆ ਉੱਧਰ।
ਇਹਨਾਂ ਤੇ ਅਜੇ ਤੱਕ ਕਦੇ ਲੈ ਕੇ ਨਹੀਂ ਆਈ ਸਾਡੇ ਘਰ।
ਆਹੋ, ਆਂਦੀ ਮੰਮੀ ਨੇ ਖੜਿਆ ਹੀ ਨੀ ਆ ਉੱਧਰ।
ਹਾਂ, ਮੈਂ ਕਹਿ ਕੇ ਵੀ ਗਈ ਹਾਂ, ਮੈਂ ਕਿਹਾ ਵੀ ਸੀ, ਮੈਂ ਕਿਹਾ ਭੈਣ ਜੀ ਲੈ ਕੇ ਆਇਓ ਸੁੱਖ ਨੂੰ।
ਫਿਰ ਮੈਂ ਵੀ ਚੁੱਪ ਕਰਕੇ ਬਹਿ ਗਈ। ਹੂੰ।
ਹਮ।
ਨਹੀਂ ਚਾਹੀਦਾ ਫਰਜ਼ ਹੀ।
ਆ ਤਾਂ ਫਿਰ ਮੈਂ ਦੱਸਾਂ।
ਨਹੀਂ ਮੰਮੀ, ਮੇਰੀ ਸੱਸ ਸਕੀਮ ਤੇ ਆ, ਉਹ ਕਹਿੰਦੀ ਦੋਵਾਂ ਨੂੰ ਇਕੱਠਿਆਂ ਨੂੰ ਸ਼ਗਨ ਦੇਵੇ, ਨਾਲੇ ਨਹੁੰ ਨੂੰ ਤੇ ਨਾਲੇ ਕਾਕੇ ਨੂੰ, ਹਨਾ ਚਾਚੀ ਜੀ?
ਯਾਰ ਵੇਖੋ ਮੇਰੀ ਗੱਲ ਸੁਣੋ, ਸ਼ਗਨ ਤੇ ਚੱਲ ਮਿਲ ਹੀ ਜਾਣਾ ਵਾ।
ਉਹ ਤੇ ਸ਼ਗਨ ਚਾਚੀ ਨੇ ਦੇਣਾ ਜਾਣਾ, ਇਹ ਕਿਹੜੀ ਕੋਈ ਓਪਰੀ ਪੁੱਤ।
ਆਹੋ ਆਪਣੀ ਆ ਹਨਾ।
ਚਲੋ ਕੋਈ ਨੀ ਮੰਮੀ।
ਜੇ ਤਿੰਨ ਦਵਾਂਗੇ ਤੇ ਮੁੜ ਕੇ ਫੇਰ ਦੁਬਾਰਾ ਫੇਰ ਤਿੰਨ ਦਿਨ ਉਹਦੇ ਨਾਲ ਬੱਚੇ ਦੇ ਨਾਲ ਫੇਰ ਦੇ ਦੂੰਗੀ, ਸਗੋਂ ਫਾਇਦਾ ਹੀ।
ਆਹੋ ਫੇਰ ਦੇ ਦੂੰਗੀ। ਹੋਰ ਤੁਹਾਡੇ ਨਾਲ ਕਿਹੜੇ ਪੁੱਤ ਸ਼ਗਨ ਚੰਗੇ ਆ।
ਆਹੋ ਉਹ ਤੇ ਗੱਲ ਆ, ਪਰ ਨਹੀਂ ਮੰਮੀ ਦੇ ਏਦਾਂ ਦਾ ਹੀ ਹਾਲ ਤੋਂ।
ਹੂੰ।
ਹੋਰ ਸੁਣਾਓ ਚਾਚੀ ਜੀ, ਚਾਚਾ ਠੀਕ ਹੈ?
ਹੋਰ ਹਾਂ ਵਧੀਆ ਵਧੀਆ।
ਹੈਪੀ ਦਾ ਆਇਆ ਫੋਨ?
ਹਾਂ ਠੀਕ ਹੈ, ਹੈਪੀ ਆਇਆ ਹੁਣ।
ਠੀਕ ਠਾਕ ਹੈ?
ਹਾਂਜੀ ਹਾਂਜੀ।
ਠੀਕ ਹੈ।
ਚਲੋ ਹੋਰ ਤੂੰ ਤੇਰੀ ਕਿੱਦਾਂ ਸਿਹਤ ਦਾ?
ਹਾਂਜੀ ਚਾਚੀ ਜੀ, ਮੈਨੂੰ ਵੀ ਫਰਕ ਆ, ਠੀਕ ਆ ਹੁਣ ਅੱਗੇ ਨਾਲੋਂ ਬਹੁਤ।
ਹਾਂ ਕਿੱਦਾਂ ਦਵਾਈ ਚੱਲਦੀ ਹੈ?
ਹਾਂਜੀ, ਨਹੀਂ ਦਵਾਈ ਤਾਂ ਹੁਣ ਤੁਹਾਨੂੰ ਪਤਾ ਚੱਲਣੀ ਹੈ।
ਆਹੋ ਉਹ ਤੇ ਚੱਲਣੀ ਆ।
ਹਾਂਜੀ।
ਤੇ ਭੈਣ ਜੀ ਫਿਰ ਤੁਸੀਂ ਇਕੱਲੇ ਰਹਿੰਦੇ ਬੱਚਿਆਂ ਤੋਂ ਬਗੈਰ ਤੇ ਭਾਜੀ ਲਾਗੇ ਹੀ ਆ?
ਨਹੀਂ ਨਹੀਂ ਭਾਜੀ ਇੱਥੇ ਹੀ ਆ।
ਅੱਛਾ
ਨਹੀਂ, ਗੋਰਾ ਹਜੇ ਇੱਥੇ ਹੀ ਹੈ ਨਾ।
ਤੇ ਗੋਰਾ ਵੀ ਇੱਥੇ ਹੀ ਆ।
ਠੀਕ ਆ।
ਹਾਂ।
ਹਾਂਜੀ।
ਨਹੀਂ ਗੋਰਾ ਇਹ ਤਾਂ ਬਾਹਰ ਦਾ ਨਹੀਂ ਬਣਿਆ ਹਜੇ?
ਨਹੀਂ ਅਜੇ ਨਹੀਂ ਬਣਿਆ, ਬਣ ਜਾਏਗਾ ਕੋਈ ਨਹੀਂ, ਅਜੇ ਇੱਥੇ ਹੀ ਆ।
ਠੀਕ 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 ਜੀ।
ਹਾਂਜੀ ਤੇ ਇਹ ਵੀ ਆਪ ਉੱਥੇ ਬੰਬੀ ਤੇ ਕਿਤੇ ਗਏ ਆ।
ਹੂੰ ਆਏ ਨੀ ਮੁੜ ਕੇ ਤੁਸੀਂ ਕਿਤੇ?
ਉਹਨੇ ਕਿ ਉਦੋਂ ਬਣ ਗਏ ਸੀ ਸੁੱਖ ਨੂੰ ਲੈਣ।
ਹਾਂ ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਰਾਜੀ ਭਾਜੀ?
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਵਧੀਆ ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਣੀ ਦੇਵਾਂ, ਪਾਣੀ ਪੀਓਗੇ?
ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ। ਮੰਮੀ ਕਦੋਂ ਦੇ ਆਏ ਆ?
ਮੰਮੀ ਤੇ ਆਏ ਸਵੇਰ ਦੇ ਹੀ ਆ ਗਏ ਆ ਤੇ।
ਅੱਛਾ।
ਤੇ ਸਵੇਰ ਦਾ ਹੁਣ ਮਿਲਿਆ? ਇਹ ਕਿੱਥੇ ਗਿਆ ਸੀ, ਕਿੱਥੇ ਗਿਆ ਹੈ?
ਇਹ ਕੋਈ ਕੰਮ ਗਿਆ ਹੁਣ ਆਪਣੇ ਮਿਸਤਰੀਆਂ ਦਾ ਕਰਕੇ।
ਉਹ ਮੈਂ ਮੋਟਰ ਤੇ ਗਿਆ ਸੀ।
ਅੱਛਾ ਠੀਕ।
ਆਹੋ।
ਮੈਂ ਕੋਈ
ਚਾਚਾ ਵੀ ਉੱਥੇ ਹੀ।
ਅੱਛਾ ਠੀਕ ਹੈ।
ਖਵਾ ਲਿਆ ਚਾਹ ਪਾਣੀ ਕੋ ਪਿਆ ਲਿਆ?
ਚਾਹ ਪਾਣੀ ਪੀ ਲਿਆ ਮੰਮੀ ਨੇ।
ਠੀਕ ਆ।
ਹੈ ਨੀ ਸੁੱਖ।
ਹਾਂਜੀ ਮੰਮੀ।
ਵੇਖ ਲਾ ਤੇਰੇ ਪ੍ਰਾਹੁਣੇ ਨੇ ਇੱਕ ਵਾਰੀ ਨੀ ਪੁੱਛਿਆ ਸਹਿਲ ਵੱਲੋਂ ਤੇ ਉਹਦੇ ਵੱਲੋਂ ਕਰਨ ਵੱਲੋਂ, ਇੰਨਾ ਚੁੱਪ ਕਰਕੇ ਤੇ ਚੱਲ ਗਿਆ।
ਚਲ ਕੋਈ ਗੱਲ ਨੀ ਮੰਮੀ।
ਨਾ ਮੈਨੂੰ ਹੀ ਪੁੱਛਿਆ ਰਾਜੀ ਬਾਜੀ, ਚਾਹ ਪਾਣੀ ਪਿਆ ਗਿਆ ਸੱਤ ਬਗਾਨਿਆਂ ਵਾਂਗੂ।
ਤੇ ਤੁਸੀਂ ਮੰਮੀ ਪੁੱਛ ਲੈਂਦੇ, ਮੈਂ ਤਾਂ ਤੁਹਾਡੇ ਵੱਲ ਵੀ ਵੇਖਣ ਡਈ, ਤੁਸੀਂ ਆਪ ਨੀ ਸਗੋਂ ਸਾਬੀ ਨੂੰ ਹਾਲ ਚਾਲ ਪੁੱਛਿਆ।
ਹਾਏ ਮੈਂ ਤੇ ਹਜੇ ਪੁੱਤ ਉਹਦੀ ਗੱਲ ਹੀ ਕਰਨ ਡਿਆ ਚਾਹ ਪਾਣੀ ਦੀ ਤੇ ਉਹਨੇ ਚਿਰ ਨੂੰ ਉਹ ਨੱਠ ਕੇ ਅੰਦਰ ਵੀ ਵੜ ਗਿਆ ਤੇ ਮੈਂ ਕੀ ਕਰਨਾ, ਮੈਨੂੰ ਆ ਭੈਣ ਜੀ ਕਹਿਣ ਡਈ ਵੀ ਮਿਲਿਆ ਨੀ ਤੁਹਾਨੂੰ।
ਅੰਦਰ ਹੀ
ਚਲ ਕੋਈ ਗੱਲ ਨੀ ਮੰਮੀ, ਚੇਤਾ ਭੁੱਲ ਜਾਂਦਾ ਹੁੰਦਾ ਕਿਸੇ ਵੇਲੇ, ਕੋਈ ਗੱਲ ਨੀ, ਤੁਹਾਨੂੰ ਪਤਾ ਹੁਣ ਕੰਮ।
ਵੇਖ ਲਾ ਫੇਰ ਉਹਨਾਂ ਦਾ ਹੀ ਪੱਖ ਲੈਂਦੀ, ਇਹ ਉਹਨਾਂ ਦੀ ਉਹ।
ਉਹਨਾਂ ਦਾ ਬਣਦੀ ਇਹ ਇਹ ਤਾਂ ਸਮਝ ਗੱਲ ਮੈਨੂੰ ਬਥੇਰਾ ਸਮਝਾਉਂਦੀ ਆਣ ਕੇ ਪਰ ਨਹੀਂ।
ਆਹੋ।
ਨਹੀਂ ਚਾਚੀ, ਹੁਣ ਤੁਹਾਨੂੰ ਪਤਾ ਕੰਮ ਕਰਦੇ ਦਿਨ ਮਿਸਤਰੀ ਵੀ ਲੱਗੇ, ਪਤਾ ਤਾਂ ਕਦੀ ਉੱਧਰ ਦਿਮਾਗ ਕਦੀ ਇੱਧਰ।
ਆਹੋ ਵੇਖੀ ਕਿਤੇ ਬਹੁਤ ਕੰਮ ਕਰਦੇ ਦਿਨ ਬਹੁਤ ਦਿਨ ਆ ਕੰਮ ਕਰਨ ਡਿਆ ਕਿ।
ਹੂੰ ਭਾਵੇਂ ਫਿਰਦਾ ਆ ਹੋਵੇ ਉੱਥੋਂ ਤੁਰਿਆ ਫਿਰਦਾ ਤੇ ਹੁਣ ਕੰਮ ਆਖਣ ਹਾਂ।
ਹਾਂ ਮੈਂ ਬੰਬੀ ਤੇ ਗਿਆ ਸੀ ਬਈ ਕਿੱਥੇ ਘੁੰਮਦਾ ਫਿਰਦਾ ਆ।
ਤੁਸੀਂ ਪਾਣੀ ਪੀਣਾ ਚਾਚੀ?
ਨਹੀਂ ਨਹੀਂ ਮੈਂ ਜਾ ਪੀਓ ਤੇ ਉਹਨਾਂ ਦੀ ਹੋਈ ਮਰਜ਼ੀ ਹੈ।
ਫਿਰ ਮੈਂ ਤਾਂ ਪੀਣਾ ਘੁੱਟ।
ਮੈਂ ਤੇ ਤੈਨੂੰ ਪਹਿਲਾਂ ਹੀ ਦੱਸਤਾ ਵਾ ਇਹ ਉਹਨਾਂ ਦੇ ਹੁਣੇ ਮਰਦੀ।
ਆਹੋ ਵੇਖ ਲਓ ਹੁਣ ਕਿੰਨਾ ਚਿਰ ਹੋ ਗਿਆ ਸੁਖਣਾ ਟਾਈਮ ਹੋਇਆ ਤੁਹਾਨੂੰ ਅਜੇ ਤੱਕ ਫੋਨ ਕੀਤਾ ਸੀ? ਆਹ ਮੈਂ ਹੀ ਫੋਨ ਕਰਕੇ ਤੁਹਾਨੂੰ ਦੱਸਿਆ ਨਾ।
ਆਹ ਤੁਸੀਂ ਮੈਂ ਆਣ ਕੇ ਵਧਾਈ ਦਿੱਤੀ ਤੇ ਆਂਦੀ ਹੈਂ।
ਆਹੋ ਅੱਛਾ।
ਆਹ ਵੀ ਦੱਸ।
ਉੱਥੇ ਬੜੇ ਫਿਰ ਉਹ ਭਾਈ ਮਗਰੋਂ ਮੇਰੇ ਨਾਲ ਲੜੇ ਤੇ ਤੂੰ ਕਾਹਨੂੰ ਦੱਸਿਆ?
ਐਵੇਂ ਲੜੂਗੀ ਕੀ ਗੱਲ, ਨਾਲੇ ਤੂੰ ਆਪਣੀ ਜ਼ਿੰਮੇਵਾਰੀ ਲਈ ਕਿ ਭੈਣ ਜੀ ਮੈਂ ਤੁਹਾਨੂੰ ਫੋਨ ਲਾ ਕੇ ਦੱਸੂਗੀ।
ਆਹੋ ਮੈਂ ਤਾਂ ਕਿਹਾ ਵੀ ਮੈਂ ਹਰ ਇੱਕ ਗੱਲ ਦੱਸਿਆ ਕਰੂੰਗੀ।
ਹਾਂ ਨਹੀਂ ਬਹੁਤ ਮੈਂ ਨਹੀਂ ਭੈਣ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੂੰ ਮੈਨੂੰ ਦੱਸਿਆ ਮੈਨੂੰ ਬਹੁਤ ਜ਼ਿਆਦਾ ਹੀ ਚਾਅ ਚੜਿਆ, ਮੈਨੂੰ ਇੰਨੀ ਖੁਸ਼ੀ ਹੋਈ ਕਿਤੇ ਹਿਸਾਬ ਨਹੀਂ।
ਚਲੋ ਇਹ ਲੈ ਧੰਨਵਾਦ ਦੀ ਕਾਹਦੀ ਗੱਲ ਆ, ਫੇਰ ਕੀ ਮੈਂ ਜਿਹੜੀ ਜ਼ਬਾਨ ਕੀਤੀ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ। ਹਾਂ ਨਹੀਂ ਖੁਸ਼ੀ ਤਾਂ ਹੁੰਦੀ ਹੈ ਫਿਰ ਵੀ ਨਾਨੀਆਂ ਨੂੰ ਚਲੋ ਜੋ ਵੀ ਧੀ ਪਤਾ ਹੋਵੇ ਆਪਣੇ ਘਰ ਰਾਜੀ ਬਾਜੀ ਉੱਠੇ।
ਆਹ ਹੋਰ ਰਾਜੀ ਬਾਜੀ ਦੋਹਤਿਆਂ ਦੋਹਤਿਆਂ ਦਾ ਇਹੋ ਹੀ ਹੁੰਦਾ ਵਾ।
ਹਾਂ ਇਹੋ ਹੀ ਹੁੰਦਾ ਵਾ, ਹੋਰ ਕੀ ਆ।
ਧੀਆਂ ਆਪਣੇ ਘਰ ਸੁਖੀ ਵਸਦੀਆਂ ਰਹਿਣ ਭੈਣ ਜੀ, ਇੰਨਾ ਬੜਾ ਵਾ।
ਇਹਨੇ ਬੜਾ ਚਲ ਇਹ ਵੀ ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ, ਜੇ ਹੁੰਦੀ ਤੇ ਫਿਰ ਮੈਂ ਤੁਹਾਨੂੰ ਦੱਸ ਦੇਣੀ ਸੀ।
ਹਾਂ ਨਹੀਂ ਨਹੀਂ ਹੋਈ ਨੀ ਠੀਕ ਵਾ।
ਓਦਾਂ ਤਾਂ ਠੀਕ ਹੈਗਾ।
ਆਹ ਸੁੱਖ ਕਹਿੰਦੀ ਠੀਕ ਵਾ।
ਹਾਂਜੀ ਓਦਾਂ ਠੀਕ ਵਾ।
ਹੁਣ ਵੀ ਭੈਣਾ ਕਿਤੇ ਸੁਣ ਨਾ ਲਵੇ ਹੋਰ ਤੇਰੇ ਵੀ ਗੱਲ ਪਵੇ ਤੇ ਮੇਰੇ ਵੀ ਪਵੇ।
ਉਹ ਨਹੀਂ ਨਹੀਂ ਹੁਣ ਅਜੇ ਕੋਈ ਆਈ ਤੇ ਸਾਬੀ ਤੇ ਭੈਣ।
ਇਹ ਬੜਾ ਨੱਕ ਚ ਨਕੇਲ ਦੇ ਕੇ ਰੱਖਦੀ ਦੋਵਾਂ ਨੂੰ।
ਉਹ ਤੇ ਮੈਂ ਨੀ ਕਿਤੇ ਚੰਗਾ ਹੀ ਹੋ ਗਿਆ, ਸੁੱਖ ਨੇ ਕਿਤੇ ਮੋਤੀ ਪੁੰਨ ਕੀਤੇ ਹੋਣੇ ਆ, ਜਿਹੜੀ ਕੁੜੀ ਆ ਗਈ ਆ ਤੇ ਵਾਹਵਾ ਤੀਰ ਵਾਂਗੂ ਸਿੱਧੇ ਕੀਤੇ।
ਹਾਂ। ਆਹੋ ਵੀ ਆ ਗਈ ਆ। ਆਹੋ, ਦੋਵਾਂ ਦੋਵਾਂ ਨੂੰ ਮਾਂ ਪੁੱਤਾਂ ਨੂੰ ਨਾ ਤੀਰ ਵਾਂਗੂ ਸਿੱਧਾ ਕੀਤਾ।
ਮੈਂ ਨੀ ਵਧੀਆ ਹੀ ਆ ਸੁੱਖ।
ਮੈਂ ਤਾਂ ਆਵਾਂ ਨਹੀਂ ਸਗੋਂ ਵਧੀਆ।
ਮੈਂ ਬੜੀ ਖੁਸ਼ ਹੋਈ।
ਮੈਂ ਵੀ ਬੜੀ ਖੁਸ਼ ਹੋਵਾਂਗੀ।
ਹਾਂ, ਰਾਜੀ ਰਵੇ ਉਹ ਵੀ ਧੀ ਧਿਆਣੀ।
ਆਹੋ।
ਹਾਂ ਆਹੋ।
ਹਾਂ, ਚਲੋ ਰਾਜੀ ਰਵੇ ਉਹ ਵੀ। ਤੇ ਹੋਰ ਤੁਸੀਂ ਦੱਸੋ ਕਿੱਦਾਂ, ਸਿਹਤਾਂ ਠੀਕ ਆ?
ਹਾਂ ਵਧੀਆ ਵਧੀਆ, ਠੀਕ ਠਾਕ ਸਭ ਰਾਜੀ ਬਾਜੀ।
ਅੱਛਾ, ਚਲੋ ਤੇ ਘਰ ਦੇ ਫਿਰ ਇਕੱਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ ਨਾ।
ਕੀ ਕਰਨਾ ਫਿਰ, ਇਕੱਲੀ ਬੈਠੀ ਰਹਿੰਦੀ ਆ, ਸਬਜ਼ੀਆਂ ਸੁਬਜ਼ੀਆਂ ਲਾਈਆਂ, ਪਾਣੀ ਪੂਣੀ ਪਾਉਂਦੀ ਰਹਿੰਦੀ ਆ ਤੇ ਆਂਢ ਗੁਆਂਢ ਕਿਤੇ ਸੈਰ ਘਰ ਚਲ ਜਾਂਦੇ ਆ।
ਠੀਕ ਹੈ।
ਕੀ ਕਰਨਾ ਫਿਰ ਇਕੱਲੀ ਨੇ।
ਆਹੋ ਤੇ ਕੀ ਕਰਨਾ ਵਾ।
ਹਾਂ।
ਚਲੋ ਏਦਾਂ ਹੀ ਆ ਫਿਰ, ਟਾਈਮ ਪਾਸ ਤੇ ਕਰਨਾ ਹੀ ਆ।
ਸਹੀ ਗੱਲ ਆ।
ਆਹ ਤੇ ਏਦਾਂ ਕਰੋ ਨਾ, ਦੋ ਚਾਰ ਦਿਨ ਸੁੱਖ ਨੂੰ ਕੋਲ ਲੈ ਜਾਓ ਸਗੋਂ, ਚੱਲ ਘੁੰਮ ਫਿਰ ਆਓ।
ਉੱਦਾਂ ਮੇਰਾ ਵੀ ਇਰਾਦਾ ਬਣ ਡਿਆ ਕਿ ਲੈ ਜਾਂ, ਤੇ ਮੈਂ ਕਿਹਾ ਇਹ ਨਾ ਹੋਵੇ ਕੀ ਪਤਾ ਘਲਾਉਣ ਕਿ ਨਾ ਘਲਾਉਣ, ਮਨ 'ਚ ਇਹ ਵੀ ਗੱਲ ਆਉਂਦੀ ਸੀ ਨਾ ਵਿਚਾਰ।
ਕੋਈ ਪੁੱਛ ਲਿਓ। ਹਾਂ, ਨਹੀਂ ਤਾਂ ਚਾਚੀ ਪੰਮ ਪਾ ਪਾ ਹਾਂ।
ਆਹੋ, ਉੱਦਾਂ ਪੁੱਛ, ਉੱਦਾਂ ਉਹ ਆਂਦੀ, ਸੁੱਖ ਆਂਦੀ ਆਂਦੀ ਵੀ ਮੈਨੂੰ ਮੰਮੀ ਲੈ ਕੇ ਜਾਓ ਨਾਲ।
ਆਹੋ, ਚਲ ਚਾਰ ਦਿਨ ਘੁੰਮ ਆਊਗੀ, ਮੁੜ ਕੇ ਕਿੱਥੇ ਜਾਇਆ ਜਾਣਾ ਫਿਰ। ਹੁਣ ਤੇ ਚੱਲ।
ਹਾਂ, ਮੈਂ ਕਿਹਾ ਚੱਲ ਲੈ ਜਾਊਂਗੀ।
ਆਹੋ, ਪੁੱਛ ਲਿਓ ਭਲਾ, ਤੇ ਜੇ ਨਾ ਉਹ ਮੰਨਣਗੇ ਤੇ ਤੁਸੀਂ ਪੰਮ ਨੂੰ ਕਿਹੋ ਕੁੜੀ ਨੂੰ।
ਪੁੱਛ ਲੈ। ਪੰਮ ਨੂੰ ਕਹੂੰਗੀ, ਪੰਮ ਤੇ ਬੜੀ ਚੰਗੀ ਮੈਨੂੰ ਲੱਗੀ, ਬਹੁਤ ਚੰਗਾ ਸੁਭਾਅ ਦਾ।
ਆਹੋ। ਆਹੋ, ਉਹਨੇ ਵੇਖੀ ਉਹਨੇ ਮਨਾ ਦੇਣਾ ਵਾ। ਆਹੋ।
ਪੁੱਛ ਲੂੰਗੀ ਹੁਣ ਭਲਾ, ਪੁੱਛੂੰਗੀ ਭਲਾ।
ਪਹਿਲਾਂ ਤੁਸੀਂ ਆਪ ਪੁੱਛਿਓ ਕੀ ਆ, ਫਿਰ ਕਿਹੋ ਵੀ ਮੈਂ ਚਾਰ ਦਿਨ ਕਰਨੀ ਆ ਤੇ ਚੱਲ ਤੂੰ ਵੀ ਇੱਥੇ ਵਿਚਾਰੀ ਬੈਠੀ ਕਦੋਂ ਦੀ ਆ, ਗਈ ਉਦੋਂ ਦੀ।
ਆ ਕੀ ਆਂਦੇ, ਜੇ ਨਾ ਮੰਨੀ ਤੇ ਫਿਰ ਪੰਮ ਨੂੰ ਕਹੂੰਗੀ। ਆਹ। ਹੋਰ ਨਾਲੇ ਨਿਆਣੇ ਦਾ ਵੀ ਜੀਅ ਕਰਦਾ ਹੀ ਆ ਮਿਲਣ ਨੂੰ, ਲਾਗੇ ਚਾਚੇ ਤਾਇਆਂ ਨੂੰ ਮਿਲ ਆਊਗੀ।
ਹਾਂ, ਨਿਆਣੇ ਦਾ ਦਿਲ ਨਾਲ ਬੰਦੇ ਦਾ ਹੋਰ ਮਨ ਹੋ ਜਾਂਦਾ ਫੇਰ ਵੀ ਚਾਚੇ ਤਾਇਆਂ ਨੂੰ ਉੱਥੇ ਪੇਕਿਆਂ ਦੇ ਘਰ ਤੈਨੂੰ ਪਤਾ ਹੀ ਹੈ, ਸੌ ਬੰਦਾ ਇੱਧਰ ਗਿਆ ਇੱਧਰ ਗਿਆ, ਹੁਣ ਸਹੁਰੇ ਦੇ ਘਰ ਇਕੱਲੇ ਅੰਦਰ ਹੀ ਵੜੀ ਰਹਿਣਾ।
ਆਹ।
ਅਜੇ ਤੱਕ ਸਾਡੇ ਘਰ ਤੱਕ ਨਹੀਂ ਗਈ ਤੇ ਵਿਚਾਰੀ ਨੇ ਜਾਣਾ ਕਿੱਥੇ ਆ।
ਅੰਦਰੇ ਵੜੇ ਰਹਿਣਾ। ਉਹ ਖੜੂਗੀ ਤੇ ਫਿਰ ਇਕੱਲੀ ਨੇ ਨੀ ਨਾ ਜਾਣਾ, ਖੜੂਗੀ ਤੇ ਫੇਰ ਹੀ ਆ।
ਆਹੋ ਹੀ ਬਸ ਦਵਾਈ ਲੈਣ ਗਈ ਹੈ, ਦਵਾਈ ਲਿਆਂਦੀ ਤੇ ਘਰੋਂ ਬਸ ਦਵਾਈ ਲੈਣ, ਤੇ ਹੋਰ ਕਿੱਥੇ ਜਾਣਾ ਵਿਚਾਰੀ ਨੇ।
ਹਮ। ਫਰਜ਼ ਤੇ ਸੱਸ ਮਾਂ ਦਾ ਹੀ ਹੁੰਦਾ, ਉਹ ਲੈ ਕੇ ਜਾਵੇ।
ਉਹ ਹੀ ਲੈ ਕੇ ਜਾਵੇ। ਹੁਣ ਮੈਂ ਕਹਿ ਕੇ ਵੀ ਗਈ ਹਾਂ ਭੈਣ ਜੀ, ਮੈਂ ਮੇਰੇ ਕੋਲ ਲੈ ਕੇ ਆਇਓ ਸੁੱਖ ਨੂੰ, ਪਰ ਨਹੀਂ।
ਹਮ।
ਮੰਮੀ, ਮੰਮੀ,
ਕੀ ਹੋਇਆ ਵਾ?
ਹੁਣ ਆ ਗਈ ਆ, ਬਾਹਰ ਨਿਕਲੇ ਜੀ?
ਆਹ ਤੇ ਬਾਹਰੋਂ ਹੀ ਆਈ, ਹੋਰ ਕਿੱਥੋਂ ਆਈ? ਆਣ ਕੇ ਲੰਮੇ ਪਈ ਮਹਾਂ ਕਿਤੇ ਉਂਤਰਾ ਸਿਆਪਾ, ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਦਾ। ਇਹ ਕਹੋ।
ਤੇ ਲੰਮੇ ਤੇ ਪਏ, ਬਾਹਰ ਸੱਸ ਮੇਰੀ ਆਈ, ਬਹਿ ਜਾਣਾ ਸੀ 10 ਮਿੰਟ ਉਹਦੇ ਲਾਗੇ।
ਸੱਸ ਲਾਗੋਂ ਆਈ ਆ, ਸੱਸ ਕੀ ਬੁਗਤੀਆਂ ਲੈ ਕੇ ਆਈ ਆ, ਸੱਸ ਲਾਗੇ ਬਹਿ ਜਾਣਾ ਸੀ।
ਮੈਂ ਵੀ ਨਹੀਂ ਬੈਠਾ, ਐਵੇਂ ਬੰਦਾ ਸੋਚਦਾ ਚਾਚੀ ਆਣ ਕੇ ਸਗੋਂ ਬੈਠੀ ਆ ਲਾਗੇ, ਤੇ ਮੈਂ ਵੀ ਅੰਦਰ ਨੂੰ ਆ ਗਿਆ ਸਿੱਧਾ ਤੇ ਤੁਸੀਂ ਉੱਥੇ ਬਹਿੰਦੇ ਆ।
ਚਾਚੀ ਤੇ ਪਵਾੜੇ ਦੀ ਜੜ ਵਾ, ਚਾਚੀ ਦੇ ਤੇ ਸਾਰੇ ਸਿਆਪੇ ਆ।
ਕਿਉਂ, ਕੀ ਹੋਇਆ?
ਚਾਚੀ ਨੇ ਤੇ ਫੋਨ ਕਰਕੇ ਸੱਦਿਆ ਹੋਣਾ ਵਾ, ਸਾਰਾ ਕੁਝ ਚਾਚੀ ਨੇ ਦੱਸਿਆ ਵੀ ਏਦਾਂ ਟਾਈਮ ਆ, ਤਦ ਕਰਕੇ ਨੱਠੀ ਆਈ।
ਤਾਂ ਹੀ ਮੈਂ ਆਖਾਂ ਮੰਮੀ ਨੂੰ ਰਾਹ ਕਿੱਧਰੋਂ ਲੱਭ ਗਿਆ। ਹੂੰ।
ਬੈਠੀ ਨਾ ਚਾਹ ਵੀ ਪੀ ਲਈ, ਰੋਟੀ ਪਾਣੀ ਵੀ ਖਾ ਲਿਆ ਤੇ ਪਲੰਘ ਤੇ ਬੈਠੀ, ਜਾਣ ਦਾ ਨਾਂ ਹੀ ਨਹੀਂ ਲੈਣ ਡਈ, ਹੁਣ ਵੀ ਜਾਂਦੀ ਹੁਣ ਵੀ।
ਇਹ ਸੁੱਖ ਨੂੰ ਵੀ ਨਹੀਂ ਪਤਾ ਫਿਰ, ਸੁੱਖ ਨੂੰ ਵੀ ਇੱਕਦਮ ਹੀ ਆ ਜਦੋਂ ਆਈ ਹੋਣੀ ਉਦੋਂ ਹੀ ਪਤਾ ਲੱਗਾ। ਨਹੀਂ ਤੇ ਸੁੱਖ ਨੇ ਕਮ ਸੇ ਕਮ ਗੱਲ ਤੇ ਕਰਨੀ ਸੀ ਨਾ ਵੀ ਮੰਮੀ ਮੇਰੀ ਨੇ ਆਉਣਾ ਵਾ।
ਆਹੋ, ਸੌਖੇ ਆ ਵੀ ਦੱਸ ਤੇ ਦਿੰਦੀ ਆ ਵੀ ਕਿਸੇ ਨੇ ਆਉਣਾ ਵਾ।
ਹਾਂ, ਕੀ ਪਤਾ ਕੀ ਹਿਸਾਬ ਕਿਤਾਬ।
ਓਦਾਂ ਸਭ ਹੀ ਗੱਲ ਮੰਨਣ ਵਾਲੀ ਆ, ਤੂੰ ਤੇ ਚਾਰ ਨਾਲ ਰੋਟੀ ਖਾਨਾ, ਤੇਰੀ ਸੱਸ ਹੁਣ ਤੇਰੇ ਲਈ ਸਬਜ਼ੀ ਲਿਆਈ ਆ ਵੀ ਸਬਜ਼ੀ ਨਾਲ ਮੇਰਾ ਜਵਾਈ ਰੋਟੀ ਖਾਇਆ ਕਰੂ, ਹਰੀਆਂ ਸਬਜ਼ੀਆਂ ਖਾਇਆ ਕਰੂ ਤੇ ਖੂਨ ਮਾਸਾ ਵਾਧੂਗਾ।
ਅੱਛਾ।
ਹਾਂ, ਉਹ ਸਬਜ਼ੀਆਂ ਲੈ ਕੇ ਆਈ ਆ।
ਆਪਣੀਆਂ ਲੱਗੀਆਂ ਲੱਗੀਆਂ ਹੋਣੀਆਂ ਮੰਮੀ।
ਤੇ ਆਪਣੀਆਂ ਲੱਗੀਆਂ ਸੀ, ਉਹਨੂੰ ਵੀ ਪਤਾ ਸੀ ਵੀ ਮੇਰੀ ਧੀ ਕਿਹੜੇ ਹਾਲਾਤ 'ਚ ਵਾ, ਮੈਂ ਕੋਈ ਫਲ ਲੈ ਕੇ ਜਾਵਾਂ, ਸਬਜ਼ੀ ਕੌਣ ਕੁੜਮਾਂ ਤੇ ਖੜਦਾ ਹੁੰਦਾ।
ਆਹੋ, ਗੱਲ ਇਹ ਵੀ ਹੈਗੀ ਆ ਮੰਮੀ ਓਦਾਂ।
ਮੈਂ ਆਖਿਆ, ਮੈਂ ਕਿਹਾ ਚੱਲ ਫਲ ਲਿਆਈ ਹੋਣੀ ਆ, ਮੈਂ ਕਿਹਾ ਚੱਲ ਫਲ ਫੜ ਕੇ ਫਰਿੱਜ 'ਚ ਰੱਖ ਦਿੰਦੀ ਆ। ਤੇ ਨਹੀਂ ਭੈਣ ਜੀ, ਹੌਲੀ ਜੀ ਭੈਣ ਜੀ, ਇਹ ਤੇ ਸਬਜ਼ੀ ਆ, ਤੋਰੀਆਂ ਤਾਰੀਆਂ ਜਿਹੀਆਂ ਲੱਗੀਆਂ ਸੀ, ਉਹ ਤੋੜ ਕੇ ਲਿਆਈ ਆ।
ਮੰਮੀ, ਹੋ ਸਕਦਾ ਸਹਿਰ ਪਰ ਨਾਲ ਨਹੀਂ ਆਇਆ, ਆਈ ਤੇ ਫਿਰ ਬੱਸੇ ਹੀ ਹੋਊਗੀ।
ਤੇ ਬੱਸੇ ਆਈ ਹੋਣੀ, ਸ਼ਹਿਰ ਨੇ ਕਿੱਥੇ ਆਉਣਾ ਨਾਲ।
ਤੇ ਫਿਰ ਅੱਡੇ 'ਚ ਉਤਰੀ ਆ ਤੇ ਅੱਡੇ ਤੋਂ ਲਿਆ ਹੀ ਸਕਦੀ, ਕੀ ਪਤਾ ਕੀ ਹਿਸਾਬ ਕਿਤਾਬ ਆ। ਕਮ ਸੇ ਕਮ ਕੋਈ ਨਾ ਕੋਈ ਖਾਣ ਪੀਣ ਨੂੰ ਲਿਆ ਦਿੰਦੀ, ਸੁੱਖ ਨੂੰ ਲਿਆ ਦਿੰਦੀ, ਸਾਡੇ ਲਈ ਲਿਆਉਣਾ ਸੀ ਤੇ।
ਲਿਆਉਣਾ। ਹਾਂ, ਖਾਣ ਪੀਣ ਨੂੰ ਲਿਆਉਣਾ, ਇੰਨੀ ਅਕਲ ਕਿੱਥੇ? ਇੰਨੀ ਅਕਲ ਹੁੰਦੀ ਤੇ ਫਿਰ ਕੁਛ ਘਰ ਦਾ ਨਾ ਬਣਾਉਂਦੀ, ਕੱਲੀ ਜਾਣੀ ਹੈਗੀ ਸੀ, ਖਾ ਪੀ ਕੇ ਡਾ ਛੱਡਿਆ ਸਾਰਾ ਕੁਛ।
ਮੰਮੀ, ਉਦਾਂ ਇੱਕ ਗੱਲ ਦੱਸਾਂ, ਮੰਨ ਲਿਓ ਮੇਰੀ ਗੱਲ।
ਜੇ ਮੰਨਣ ਵਾਲੀ ਹੋਊ ਤੇ ਮੰਨੂਗੀ।
ਮੰਮੀ, ਮੰਨਣ ਵਾਲੀ ਆ। ਆਪਾਂ ਸੁੱਖ ਤੇ ਇੱਥੇ ਵੀ ਖਰਚਾ ਕਰਨ ਹੀ ਡਏ ਆ, ਕਦੀ ਕੋਹ ਲਿਆ ਦੇ, ਕਦੀ ਕੋਹ ਲਿਆ ਦੇ। ਚੁੱਪ ਕਰਕੇ ਇਹਨੂੰ ਨਾ ਇਹਦੀ ਮਾਂ ਨਾਲ ਤੋਰ, ਆਪੇ ਖਰਚਾ ਉੱਧਰ ਚੱਲੂਗਾ ਤੇ ਚਾਰ ਦਿਨ ਸਾਡੇ ਪੈਸੇ ਵੀ ਬਚਣਗੇ ਤੇ ਇੱਧਰ ਕੋ ਮਿਸਤਰੀਆਂ ਕੋਲੋਂ ਹੋਰ ਕਰਵਾ ਲਾਂਗੇ।
ਸਾਬੀ, ਆ ਜਿਹੜੀ ਮੱਤ ਆ ਨਾ, ਤੇ ਆਪਣੇ ਕੋਲ ਹੀ ਰੱਖ, ਮੈਨੂੰ ਇਹ ਅਕਲ ਨਾ ਦੇ। ਮੈਂ ਤੇ ਇੰਨੇ ਚਿਰ ਦੀ ਇਹ ਟਾਈਮ ਡੀਕਣ ਡਈ ਆ, ਮੈਂ ਲੋਕਾਂ ਕੋਲ ਗੱਲਾਂ ਕਰਾਉਣੀਆਂ ਨਾਲ ਮਾਂ ਇਹਦੀ ਦੇ ਘੱਲ ਕੇ।
ਉਹ ਲੋਕਾਂ ਦੇ ਐਵੇਂ ਮੂੰਹ ਖੁੱਲੇ ਆ, ਜਿਹਨੇ ਗੱਲਾਂ ਕਰਨੀਆਂ ਉਹਨੇ ਇਦਾਂ ਕਰੀ ਜਾਣੀਆਂ ਵਾ।
ਤੂੰ ਤੇ ਸ਼ਦਾਈ ਆ ਫਿਰ, ਜਿਹੜੀ ਨਾਲੇ ਆ ਸਗਾਤ ਆਈ ਆ, ਇਹਨੇ ਕਹਿਣਾ ਵਾ ਵੇਖ ਲਾ ਤੋਰਤੀ ਨਾ, ਸਾਂਭੀ ਨੀ ਗਈ ਤਾਂ ਤੋਰਤੀ ਆ। ਸ਼ਦਾਈਆ, ਪੈਸੇ ਹੀ ਆਪਣੇ ਕੋਲੋਂ ਥੋੜਾ ਲਾਉਣੇ ਆ, ਪੈਸੇ ਤੇ ਸਾਰੇ ਉਹਦੀ ਮਾਂ ਤੇ ਲੱਗਣੇ ਆ। ਬਸ ਅਸੀਂ ਸਾਂਭਣੀ ਆ, ਰੱਖਣੀ ਆ ਕੋਲ, ਉਹ ਵੀ ਉਹਦੀ ਮਾਂ ਨੂੰ ਸੱਦਾਂਗੇ ਰਾਤ ਜਾਗਣ ਨੂੰ, ਆਪੇ ਨਿਆਣਾ ਚੁੱਕਿਆ ਕਰੂਗੀ, ਸਾਰੇ ਕੰਮ ਕਰਿਆ ਕਰੂਗੀ।
ਮੰਮੀ, ਉਹਨੇ ਆਉਣਾ, ਨਾਲੇ ਉਹਨੇ ਇੱਥੇ ਆਣ ਕੇ ਰਹਿਣਾ ਨਹੀਂ ਆ, ਆਊਗੀ ਇੱਕ ਅੱਧੀ ਦਿਹਾੜੀ ਆਊਗੀ।
ਕੋਈ ਨੀ, ਇੱਕ ਅੱਧੀ ਦਿਹਾੜੀ ਆਊਗੀ ਤੇ ਪੈਸੇ ਤੇ ਦਊਗੀ ਨਾ। ਜੇ ਕਿਤੇ ਤੈਨੂੰ ਪੁੱਛੂਗੀ ਤੇ ਤੂੰ ਵੀ ਨਾ ਹੀ ਕਰੀ, ਹਾਂ ਨਾ ਕਿਤੇ ਕਰਦੀ।
ਮੰਮੀ, ਫਿਰ ਮੈਂ ਪਤਾ ਕੀ ਕਹਿਣਾ, ਜਾਣਾ ਤੇ ਇਹਨੇ ਹੈਗਾ ਹੀ ਆ, ਸੁੱਖੀ ਨਾ ਜਾਣਦੀ ਆ, ਕੋਈ ਸਕੀਮ ਲਾਈਏ ਤੇ ਦਿਮਾਗ ਲਾਈਏ ਤੇ ਲਈਏ ਇਹਦੇ ਕੋਲੋਂ ਫੇਰ ਥੋੜੇ ਬਹੁਤੇ।
ਆਹੋ ਚੱਲ ਇੱਥੇ ਤੇ ਤੂੰ ਜਾਇਜ਼ ਆ, ਪਰ ਉਹ ਜਿਹੜੀ ਆਈ ਉਹ ਤੋਂ ਅੱਖ ਬਚਾ ਕੇ ਕਰਨਾ ਪੈਣਾ ਜੋ ਵੀ ਕਰਨਾ ਪੈਣਾ। ਉਹਨੂੰ ਪਤਾ ਲੱਗ ਗਿਆ ਨਾ, ਤੈਨੂੰ ਪਤਾ ਵੀ ਹੈਗਾ ਉਹਦਾ।
ਨਹੀਂ, ਸਕੀਮ ਨਾਲ ਮੰਮੀ, ਏਦਾਂ ਨਹੀਂ, ਕੋਈ ਸਕੀਮ ਨਾਲ।
ਹਾਂ ਵੇਖ ਲੈ ਫਿਰ, ਸੋਚ ਲੈ ਜਿੱਦਾਂ ਤੈਨੂੰ ਸਹੀ ਲੱਗਦਾ ਵਾ, ਪਰ ਇਹ ਆ ਪੰਮ ਨੂੰ ਨਾ ਪਤਾ ਲੱਗੇ ਕੁਛ ਵੀ।